ਜਾਂ ਸ਼ਰਮ ਆਉਂਦੀ ਹੈ, ਕਹਿੰਦੇ ਉਹ ਸਾਡਾ ਮੁੱਖ ਮੰਤਰੀ ਹੈ, ਸ਼ਰਮ ਆਉਂਦੀ ਹੈ ਕੌਮ ਨੂੰ। ਹੁਣ ਅਸੀਂ ਜੇ ਬਾਹਰਲੇ ਸੂਬੇ ਜਾਈਏ ਤੇ ਲੋਕੀ ਹੱਸਦੇ ਆ, ਤੁਹਾਡਾ ਆਹ ਮੁੱਖ ਮੰਤਰੀ ਹੈ। ਮੈਂ ਤਾਂ ਬੀਬੀ ਨੂੰ ਕਿਹਾ, ਉਹ ਕੀ ਕਹਿੰਦੇ ਤੁਸੀਂ, ਉਹ ਨਸਲ ਦੇ ਚੈੱਕ ਕਰਾਓ, ਇਹ ਮੈਨੂੰ ਲੱਗਦਾ ਨਸਲ ਹੀ ਹੈ ਨਹੀਂ ਮੁੱਖ ਮੰਤਰੀ ਦੀ। ਤੇ ਇਸ ਕਰਕੇ ਚੈੱਕ ਕਰਕੇ ਪੰਜਾਬੀਆਂ ਨਾਲ ਠੱਗੀ ਹੋਈ ਹੈ, ਪੰਜਾਬੀਆਂ ਨਾਲ ਠੱਗੀ ਹੋਈ ਹੈ, ਮੁੱਖ ਮੰਤਰੀ ਕਹਿਣ ਦੇ ਲਾਇਕ ਨਹੀਂ ਹੈ ਤੁਹਾਡਾ।
ਬਾਦਲ ਸਾਹਿਬ, ਜਿਹੜੀ ਤੁਸੀਂ ਪੰਜਾਬ ਨੂੰ
ਮੈਂ ਧੰਨਵਾਦ ਕਰਦਾ ਬੀਬੀ ਦਾ, ਜਿਨ੍ਹਾਂ ਨੇ ਦੇਖੋ ਸਾਰੀ ਪਾਰਟੀ ਨੂੰ ਇਕੱਠਾ ਕਰ ਦਿੱਤਾ, ਸਾਰੇ ਪਰਿਵਾਰਾਂ ਨੂੰ ਇਕੱਠੇ ਕਰ ਦਿੱਤਾ। ਸਾਡਾ ਪਰਿਵਾਰ ਹੁਣ ਇੱਕ ਹੈ, ਸਾਡਾ ਇੱਕ ਨਿਸ਼ਾਨਾ ਹੈ ਪੰਜਾਬ ਨੂੰ ਬਚਾਉਣਾ। Thank you.
ਅੱਜ ਆਏਗੀ ਕਿ ਕੋਈ ਗਠਬੰਧਨ ਦੀ ਗੱਲ ਚੱਲ ਰਹੀ ਹੈ?
ਹਲੇ ਸਾਡਾ ਤਾਂ, ਅਸੀਂ ਤਾਂ 13 ਦੀ 13 ਸੀਟਾਂ ਲੜ ਰਹੇ ਹਾਂ, ਤੁਸੀਂ ਆਪ ਹੀ ਦੇਖਿਆ। ਮੈਂ ਤਾਂ ਮੇਰਾ ਸਾਡੀ ਕੈਂਪੇਨ ਤਾਂ ਸ਼ੁਰੂ ਹੈ, ਪੰਜਾਬ ਬਚਾਓ ਮੋਰਚਾ ਜਿਹੜੀ ਯਾਤਰਾ ਕਰੀ ਹੈ। ਮੈਂ ਧੰਨਵਾਦ ਕਰਦਾ ਸੰਗਤ ਦਾ, ਪੰਜਾਬ ਦੀ ਲੋਕਾਂ ਦਾ, ਜਿਹੜਾ ਇੰਨਾ ਪਿਆਰ ਦੇ ਰਿਹਾ। ਤੁਸੀਂ ਰੋਜ਼ ਦੇਖੋ, ਇਹ ਜਿਹਾ ਪਿਆਰ, ਇਹ ਜਿਹਾ ਜੋਸ਼ ਮੈਂ ਆਪਣੇ 25 ਸਾਲ ਦੇ ਇਤਿਹਾਸ 'ਚ ਨਹੀਂ ਦੇਖਿਆ ਜਿਵੇਂ ਅੱਜ ਮਿਲ ਰਿਹਾ। ਕਿਉਂ? ਸਾਰੇ ਪੰਜਾਬੀਆਂ ਨੇ ਤੇ ਕੌਮ ਨੇ, ਪੰਥ ਨੇ ਰਿਅਲਾਈਜ਼ ਕੀਤਾ ਹੈ ਕਿ ਜੋ ਕੁਝ ਵੀ ਬਣਿਆ ਪੰਜਾਬ 'ਚ ਅਕਾਲੀ ਦਲ ਦੀ ਸਰਕਾਰਾਂ ਨੇ ਹੀ ਬਣਾਇਆ, ਅਕਾਲੀ ਦਲ ਨੇ ਹੀ ਪੰਜਾਬ ਨੂੰ ਬਿਲਡ ਕੀਤਾ। ਆ ਜਿੰਨੇ ਦਿੱਲੀ ਵਾਲੀਆਂ ਪਾਰਟੀਆਂ ਉਹ ਆਉਂਦੀਆਂ ਸੀ, ਲੁੱਟਦੀਆਂ ਸੀ ਤੇ ਲੁੱਟ ਕੇ ਬਾਹਰ ਚਲੇ ਜਾਂਦੀਆਂ ਸੀ। ਇੱਕ ਵੀ ਨਿਸ਼ਾਨੀ, ਤੁਸੀਂ ਮੀਡੀਆ ਵਾਲੇ ਬੈਠੇ ਹੋ, ਇੱਕ ਵੀ ਐਗਜ਼ਾਮਪਲ ਕਿਸੇ ਕੋਈ ਪ੍ਰੋਜੈਕਟ ਦਾ, ਕੋਈ ਡਿਵੈਲਪਮੈਂਟ ਦਾ, ਕਿਸੇ ਚੀਜ਼ ਦਾ, ਕੋਈ ਸਕੀਮ ਦਾ ਤੁਸੀਂ ਨਾ ਕਾਂਗਰਸ ਦੇ ਨਾਂ ਐਗਜ਼ਾਮਪਲ ਦੱਸ ਸਕਦੇ ਹੋ, ਝਾੜੂ ਵਾਲੇ ਦਾ ਕੀ ਦੱਸਣਾ।
ਬਾਦਲ ਸਾਹਿਬ, ਬੀਜੇਪੀ ਦੇ ਨਾਲ ਚੱਲ ਰਹੀ ਹੈ ਜੀ?
ਭਾਜਪਾ ਬੀਜੇਪੀ ਅਕਾਲੀ ਦਲ में गठबंधन कब होगा?
ਬੀਜੇਪੀ ਦੇ ਨਾਲ ਗੱਠਜੋੜ ਦੀ ਗੱਲ ਚੱਲ ਰਹੀ ਹੈ?
ਇੱਕ ਜਣਾ ਕਰ ਲਿਆ ਕਰੋ ਨਾ।
ਹਾਂਜੀ
ਬੀਜੇਪੀ ਦੇ ਨਾਲ ਗੱਠਜੋੜ ਦੀ ਗੱਲ ਚੱਲ ਰਹੀ ਹੈ?
गठबंधन कब होगा? कहीं ना कहीं सीट शेयरिंग को लेकर कभी अभी भी पेच फंसा हुआ है।
ਯਾਰ, ਤੁਹਾਨੂੰ ਕੀ ਟੈਨਸ਼ਨ ਹੈ? ਮੈਂ ਤਾਂ ਆਪ ਹੈਰਾਨ ਹਾਂ। ਕਹਿੰਦੇ ਜੀ 3 ਵਜੇ, 13 ਤਰੀਕ ਨੂੰ 3 ਵਜੇ ਮੀਟਿੰਗ ਹੋਣੀ ਹੈ, 14 ਤਰੀਕ ਨੂੰ 5 ਵਜੇ ਹੋਣੀ ਹੈ, ਮੈਂ ਉੱਥੇ ਹੋਣਾ, ਕਿਤੇ ਯਾਤਰਾ 'ਚ ਹੋਣਾ। ਤੁਸੀਂ ਐਂ ਕਰਿਆ ਕਰੋ, ਤੁਸੀਂ ਆਪਣਾ ਮੀਡੀਆ ਦੇਖ ਲਓ ਜਾਂ ਪੀਟੀਸੀ ਚੈਨਲ ਦੇਖ ਲਿਆ ਕਰੋ ਮੈਂ ਕਿੱਥੇ ਆ, ਤੁਹਾਨੂੰ ਪਤਾ ਹੀ ਲੱਗ। ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੰਜਾਬ ਦੇ ਅੰਦਰ ਯਾਤਰਾ ਕਰ ਰਿਹਾ। ਹੁਣ ਵੀ ਮੈਂ ਤੁਹਾਨੂੰ ਦੱਸਦਾ, ਇਹਦੇ ਬਾਅਦ ਜਲੰਧਰ ਜਾਣਾ, ਜਲੰਧਰ ਦੇ ਬਾਅਦ ਮੈਂ ਪਿੰਡ ਬਾਦਲ ਜਾਣਾ, ਚੈੱਕ ਕਰ ਲਿਓ ਰਾਤ ਨੂੰ। ਤੇ ਉਹਦੇ ਬਾਅਦ ਸਵੇਰੇ ਸਾਡੀ
ਬਾਦਲ ਸਾਹਿਬ, ਜਿਹੜੀ ਅਲਾਇੰਸ ਦੀ ਗੱਲ ਆ ਨਾ, ਇਹ ਕੋਈ ਇਹ ਨਹੀਂ ਇਕੱਲੀ ਹੈਗੀ। ਆਫ ਕੋਰਸ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਹੈਗੀ ਹੈ, it has come from Mr. Amit Shah himself, right? ਪਹਿਲੀ ਵਾਰੀ ਉਹਨਾਂ ਨੇ ਕਿਹਾ ਵੀ ਸਾਡੀ ਗੱਲ ਚੱਲ ਰਹੀ ਹੈ, ਵਿਜ਼ਨ ਹਾਲੇ ਨਹੀਂ ਹੋਇਆ। ਉਸ ਤੋਂ ਬਾਅਦ ਇਹ ਗੱਲ ਚੱਲੀ ਹੈ। ਮਤਲਬ ਉਹ ਤਾਂ ਇਹ ਸਵਾਲ ਬਾਰ-ਬਾਰ ਆ ਰਿਹਾ।
ਯਾਰ ਦੱਸਾਂ ਕੀ ਹੈ, ਮੀਡੀਆ ਜ਼ਿਆਦਾ ਇਹਨੂੰ ਬਿਲਡ ਕਰ ਰਿਹਾ ਜਨ ਨਾ ਨਾ ਮੈਨੂੰ ਪਤਾ ਹੈ, ਨਾ ਬੀਜੇਪੀ ਵਾਲਿਆਂ ਨੂੰ ਪਤਾ ਹੈ ਜਾਂ ਕਿਸੇ ਨੂੰ ਪਤਾ ਹੈ।
ਮੀਡੀਆ ਦਾ ਪੰਚਿੰਗ ਬੈਗ ਹੁੰਦਾ ਜੀ।
ਸੋਸ਼ਲ ਮੀਡੀਆ
ਅਸੀਂ ਸੋਸ਼ਲ ਮੀਡੀਆ ਰੋਜ਼ ਹੁਣ ਇੰਨੇ ਵਜੇ, ਕੱਲ ਹੋਊਗੀ, ਪਰਸੋਂ ਹੋਊਗੀ, 8-5 ਹੋਊਗੀ।
ਅੱਛਾ ਚਲੋ, in any case, let's put it differently, let's put it differently, let's put it differently, sir.
ਹਾਂਜੀ, ਅਸੀਂ ਐਟ the moment ਅਸੀਂ 13 ਦੀਆਂ 13 ਸੀਟਾਂ ਲੜ ਰਹੇ At the moment.
At the moment.
ਮਤਲਬ ਹੈ ਸਾਡੀ ਅਲਾਈਅੰਸ ਬੀਐਸਪੀ ਨਾਲ ਸੀ, ਅਸੀਂ ਤਾਂ ਤੋੜੀ ਨਹੀਂ ਉਹਨਾਂ ਨਾਲ।
You are not ruling out
No, I am not ruling. ਸਾਡੀ present ਨਹੀਂ, ਮੈਂ ਉਹੀ ਕਹਿ ਰਿਹਾ ਨਹੀਂ, ਸਾਡੀ ਅਲਾਈਅੰਸ ਸੀਪੀਆਈ, ਸੀਪੀਐਮ, ਪੰਜਾਬ ਫਰੰਟ ਵੀ ਬਣ ਰਿਹਾ।
out possible alliance with BJP. You are not ruling it.
ਜਿਹੜਾ ਮੈਂ ਤੁਹਾਨੂੰ ਅੱਜ ਗੱਲ ਕਰ ਰਿਹਾ, ਉਹ ਵੀ ਲੋਕੀ ਸਾਨੂੰ ਅਪਰੋਚ ਕਰ ਰਿਹਾ। ਅਸੀਂ ਤਾਂ ਜਿਹੜੇ ਪੰਜਾਬ ਨੂੰ ਬਚਾਉਣ ਵਾਸਤੇ ਜਿਹੜੀਆਂ ਲਾਈਕ ਮਾਈਂਡਡ ਪਾਰਟੀਆਂ ਹੈ, ਜਿਹੜੀਆਂ ਇਕੱਠੀਆਂ ਹੋ ਸਕਦੀਆਂ ਸਾਡੇ ਪੰਜਾਬ ਨੂੰ ਬਚਾਉਣ ਵਾਸਤੇ, ਅਸੀਂ ਮੋਸਟ welcome ਹੈ।
ਜਿਹੜੀ ਪੰਜਾਬ ਨੂੰ ਪੰਜਾਬ
ਐਕਸੈਪਟ ਐਕਸੈਪਟ ਐਕਸੈਪਟ
ਐਕਸੈਪਟ
ਐਂ ਦੇਖ ਰਿਹਾ ਜਿਵੇਂ ਕੋਈ
ਨਹੀਂ, ਦੱਸੋ, ਐਕਸੈਪਟ ਦੱਸੋ ਤੁਸੀਂ।
ਸੀ। ਕਾਂਗਰਸ ਨਾਲ ਤਾਂ ਜਾ ਨਹੀਂ ਸਕਦੇ, ਝਾੜੂ ਵਾਲਿਆਂ ਨੂੰ ਤਾਂ ਜਾ ਨਹੀਂ ਸਕਦੇ, ਬਾਕੀ ਅਸੀਂ ਬੀਐਸਪੀ, ਸੀਪੀਆਈ, ਸੀਪੀਐਮ ਸਾਰਿਆਂ ਨਾਲ ਅਸੀਂ ਗੱਲ ਕਰ ਰਹੇ ਹਾਂ।
ਆਪ ਨੇ ਜਿਹੜਾ ਨਾਂ ਲੈਣਾ ਉਹ ਤੁਸੀਂ ਲੈ ਨਹੀਂ ਰਹੇ, ਜਿਹੜਾ ਇਹ ਪੁੱਛ ਰਹੇ
ਨਹੀਂ,
ਅਜੇ ਹੋਇਆ ਨਹੀਂ ਨਾ।
ਹਲੇ ਮੈਂ ਸੀਪੀਆਈ, ਸੀਪੀਐਮ ਕੋ ਅਸੀਂ ਦੇਖਣਾ ਪੈਣਾ ਕਿ ਉਹ ਕਿੰਨਾ ਕਰ ਸਕਦੇ ਆ।
ਜਿਹੜੀਆਂ ਚਲੋ sir, let me put it differently
ਸਾਡੇ ਵਾਸਤੇ ਤਾਂ ਸਾਰੇ, I think no point of there is no point of putting.
sir, let me ask you, ਪੁੱਛ ਤਾਂ ਲੈਣ ਦਿਓ, ਪੁੱਛ ਤਾਂ ਲੈਣ ਦਿਓ ਜਿਹੜੀ।
ਹਾਂਜੀ। ਸ਼੍ਰੋਮਣੀ ਅਕਾਲੀ ਦਲ ਤੇ ਸਾਰੀ ਲੀਡਰਸ਼ਿਪ ਇੱਕ ਝੰਡੇ ਥੱਲੇ ਇਕੱਠੇ ਹੈ ਤੇ ਮੈਨੂੰ ਲੱਗਦਾ ਕੱਲੀ ਪਾਰਟੀ ਹੈ ਪੰਜਾਬ 'ਚ ਜਿਹੜੀ ਯੂਨਾਈਟਿਡ ਹੈ ਤੇ ਇਕੱਠੇ ਹੋ ਕੇ ਐਜ਼ ਅ ਫੈਮਿਲੀ ਆ ਜਿਹੜੇ ਦੇਸ਼ ਦੇ ਦਿੱਲੀਓਂ ਆਈਆਂ ਪਾਰਟੀਆਂ ਦੇ ਖਿਲਾਫ ਅਸੀਂ ਲੜਾਈ ਲੜਨ ਵਾਸਤੇ ਪੂਰੇ ਹੁਣ ਪੂਰੀ ਅਸੀਂ ਸਰਗਰਮ ਹੋ ਗਏ ਹਾਂ। ਜੋ ਹਾਲਾਤ ਤੁਸੀਂ ਦੇਖੇ ਹੈ ਅੱਜ ਪੰਜਾਬ ਦੇ, ਅੱਜ ਐ ਨਹੀਂ ਲੱਗਦਾ ਕੋਈ ਸਰਕਾਰ ਹੈ। ਆਪਾਂ ਨੂੰ ਐ ਜਿਹਾ ਨਲਾਇਕ ਮੁੱਖ ਮੰਤਰੀ ਮਿਲਿਆ ਹੈ। ਤੇ ਮੈਂ ਕੱਲ ਸੁਣ ਰਿਹਾ ਸੀ ਬਿਆਨ ਕੇਜਰੀਵਾਲ ਦਾ। ਦੇਖੋ ਕਿੰਨਾ ਹੁਸ਼ਿਆਰ ਕੇਜਰੀਵਾਲ ਹੈ। ਪਹਿਲੇ ਇਲੈਕਸ਼ਨ ਵਿੱਚ ਜਦੋਂ ਉਹਨੇ ਦੇਖਿਆ ਮਾਹੌਲ ਆਮ ਆਦਮੀ ਪਾਰਟੀ ਦਾ ਹੈ, ਉਹਨੇ ਕਹਿਤਾ ਇੱਕ ਮੌਕਾ ਦਿਓ ਕੇਜਰੀਵਾਲ ਨੂੰ। ਉਹ ਕ੍ਰੈਡਿਟ ਆਪ ਲੈ ਗਿਆ। ਹੁਣ ਉਹਨੂੰ ਪਤਾ ਲੱਗ ਗਿਆ ਕਿ ਇਹਨਾਂ ਦੇ ਨਲਾਇਕ ਸਰਕਾਰ ਨੇ, ਮੁੱਖ ਮੰਤਰੀ ਨੇ ਇੰਨਾ ਬੁਰਾ ਹਾਲ ਕਰ ਦਿੱਤਾ ਤੇ ਹੁਣ ਸਾਰਾ ਕਹਤਾ ਕਿ ਹੁਣ ਅਗਲੀ ਕੈਂਪੇਨ ਸਾਰੀ ਭਗਵੰਤ ਮਾਨ ਦੇ ਸਿਰ ਤੇ ਹੋਊਗੀ, ਭਗਵੰਤ ਮਾਨ ਨੂੰ ਭੇਜੋ। ਦੇਖੋ ਕਿੰਨਾ ਫਰਕ ਆਈ ਸ਼ੋ ਕਰਦਾ ਕਿ ਉਹਨਾਂ ਨੇ ਆਪਣੀ ਆਪ ਹੀ ਅਸੈਸਮੈਂਟ ਲੈ ਲਈ ਕਿ ਇਹਨਾਂ ਦੀ ਜ਼ਮਾਨਤ ਜ਼ਬਤ ਹੋਣੀ ਹੈ। ਤੇ ਤੁਸੀਂ ਦੇਖ ਲਓਗੇ, ਚੌਥੇ ਨੰਬਰ ਤੇ ਆਮ ਆਦਮੀ ਪਾਰਟੀ ਆਊਗੀ, ਜਿਹੋ ਜਿਹੀ ਹਾਲਾਤ ਬਣੀ ਹੈ ਪੰਜਾਬ 'ਚ।
ਸਰ, ਆਮ ਆਦਮੀ ਪਾਰਟੀ ਨੇ 8 ਕੈਂਡੀਡੇਟਾਂ ਦੇ ਨਾਮ ਅਨਾਉਂਸ ਕਰ
ਤੇ ਆਦਮੀ ਪਾਰਟੀ ਨੇ ਅੱਜ 8 ਕੈਂਡੀਡੇਟ।
ਪਹਿਲਾਂ ਗੱਲ ਕਰ ਲੈਣ ਦਿਓ,
ਦਿੱਤੇ ਗਏ ਨੇ, ਜਿਸ 'ਚ ਪੰਜ ਕੈਬਨਿਟ ਮੰਤਰੀ ਵੀ ਨੇ।
ਕਿਉਂਕਿ ਉਹਨਾਂ ਕੋਲੇ ਆਮ ਆਦਮੀ ਤਾਂ ਕੋਈ ਰਿਹਾ ਹੀ ਨਹੀਂ।
ਪੂਰਾ ਕਰ ਲੈਣ ਦਿਓ।
ਉਹ ਹਰ ਉਹਨਾਂ ਦੀ ਕੈਂਪੇਨ ਸੀ ਕਿ ਆਮ ਆਦਮੀ ਨੂੰ ਬਣਾਵਾਂਗੇ, ਆਮ ਆਦਮੀ ਨੂੰ ਮੌਕਾ ਦੇਵਾਂਗੇ। ਹੁਣ ਆਮ ਆਦਮੀ ਤਾਂ ਲੱਭੇ ਹੈ ਹੀ ਨਹੀਂ ਇਹਨਾਂ ਕੋਲੇ, ਸਾਰੇ ਛੱਡ ਗਏ। ਹੁਣ ਆਪਣੇ ਜਿਹੜੇ ਚਹੇਤੇ ਮੰਤਰੀ ਆ, ਜਿਹੜੇ ਲੁੱਟੀ ਜਾਂਦੇ ਆ, ਉਹਨਾਂ ਨੂੰ ਕਿਹਾ ਕਿ ਪੈਸੇ ਤੁਸੀਂ ਇਕੱਠੇ ਕਰ ਲਏ ਆ, ਹੁਣ ਇਲੈਕਸ਼ਨ ਤੇ ਲਾਓ।
ਇਹਨਾਂ ਚੋਂ ਦੋ ਕਾਂਗਰਸ ਦੇ ਵੀ ਨੇ, ਇੱਕ ਦਾ ਬੈਕਗ੍ਰਾਉਂਡ ਕਾਂਗਰਸ ਦਾ ਹੈ, ਇੱਕ ਕਾਂਗਰਸ ਹੀ ਛੱਡ ਕੇ ਆਏ ਨੇ ਹਾਲ ਹੀ ਚ, ਇੱਕ ਕਾਮੇਡੀਅਨ ਨੇ ਉਹਨਾਂ ਚੋਂ।
ਕਿਹੜਾ?
ਇੱਕ ਕਮੇਡੀਅਨ ਹੈ ਜੀ।
ਇੱਕ ਮੈਂ ਹੋਰ ਦੱਸਾਂ, ਜਿਹੜੇ ਪਟਿਆਲੇ ਤੋਂ ਉਮੀਦਵਾਰ ਹੈ, ਉਹਨੂੰ ਤਾਂ 3 ਸਾਲ ਦੀ ਸਜ਼ਾ ਹੋਈ ਪਈ ਹੈ। ਡਾਕਟਰ ਜਿਹੜਾ ਹੈਗਾ ਬਲਬੀਰ ਸਿੰਘ, 3 ਸਾਲ ਦੀ ਸਜ਼ਾ ਹੋਈ ਹੈ ਤੇ ਦੂਜੇ ਕਈਆਂ ਨੂੰ ਸਜ਼ਾ ਹੋਣ ਵਾਲੀ ਹੈ। ਸੋ ਮੈਨੂੰ ਲੱਗਦਾ ਉਹਨਾਂ ਨੇ ਖਹਿੜਾ ਛੁਡਾਇਆ ਕਿ ਇਹਨਾਂ ਬੰਦਿਆਂ ਤੋਂ।
सर, अरविंद केजरीवाल सीएए को लेकर बार बार पूछ रहे हैं कि आम लोगों से पूछना चाहते हैं कि उनकी बहू बेटियां क्या सुरक्षित है?
देखो।
पाकिस्तान से आए लोग आपके पास अगर रहते हैं तो।
ਆਈ ਆ ਦੇਖੋ, ਐਂਟੀ ਸਿੱਖ ਇਹਦੀ ਕੇਜਰੀਵਾਲ ਤੇ ਐਂਟੀ ਮਿਨੋਰਟੀਜ਼ ਦੀ ਕਿਵੇਂ ਸੋਚ ਹੈ ਆਪਣੇ ਕੇਜਰੀਵਾਲ ਦੀ। ਸ਼੍ਰੋਮਣੀ ਅਕਾਲੀ ਦਲ ਸ਼ੁਰੂ ਤੋਂ ਕਹਿ ਰਿਹਾ ਸੀ, ਜਿਹੜੇ ਆਪਣੇ ਬਹੁਤ ਭੈਣ ਭਰਾ, ਸਿੱਖ ਭੈਣ ਭਰਾ ਜਿਹੜੇ ਪਾਕਿਸਤਾਨ ਸੀ, ਅਫਗਾਨਿਸਤਾਨ ਸੀ, ਉਹਨਾਂ ਨੂੰ ਉੱਥੇ ਬੜੀਆਂ ਪ੍ਰੋਬਲਮ ਆਈਆਂ। ਤੁਸੀਂ ਦੇਖਿਆ ਹੋਣਾ ਗੁਰੂ ਘਰਾਂ ਦੇ ਉੱਤੇ ਬੰਬ ਵਿਸਫੋਟ ਹੋਏ, ਕਈ ਉਦੋਂ ਛੱਡ ਕੇ ਤਕਰੀਬਨ 2 ਲੱਖ ਤਾਂ ਆਪਣੇ ਸਿੱਖ ਭੈਣ ਭਰਾ ਉੱਥੇ ਸੀਗੇ ਆਪਣੇ ਅਫਗਾਨਿਸਤਾਨ 'ਚ, ਉਹ ਸਾਰੇ ਆਏ ਆ। ਪਿਛਲੇ ਕਈ ਸਾਲਾਂ ਤੋਂ ਅਸੀਂ ਵੀ ਕਹਿ ਰਹੇ ਹਾਂ ਕਿ ਇਹਨਾਂ ਨੂੰ ਸਿਟੀਜ਼ਨਸ਼ਿਪ ਦਿੱਤੀ ਜਾਏ, ਤਾਂ ਅਸੀਂ ਪਾਰਲੀਮੈਂਟ ਸੀਏਏ ਦਾ ਸਪੋਰਟ ਵੀ ਕੀਤੀ, ਇਸ ਕਰਕੇ ਕੀਤੀ ਸੀ ਕਿ ਜਿਹੜੇ ਆਪਣੇ ਮਿਨੋਰਟੀਜ਼ ਉੱਥੇ ਹੈਗੀਆਂ, ਜਿਹੜੀਆਂ ਪ੍ਰੋਸੀਕਿਊਟਡ ਹੈ, ਜਿਨ੍ਹਾਂ ਨੂੰ ਤੰਗ ਕੀਤਾ ਜਾ ਰਿਹਾ ਹੈ, ਘੱਟ ਤੋਂ ਘੱਟ ਆਪਣਾ ਦੇਸ਼, ਕਿਉਂਕਿ ਆ ਵੱਡਾ ਇੱਕ ਦੇਸ਼ ਹੁੰਦਾ ਸੀ। ਤੇ ਇਸ ਕਰਕੇ ਜਿਹੜੀ ਇਹਦੀ ਸੋਚ ਹੈ ਬੜੀ ਐਂਟੀ ਪੰਜਾਬ, ਐਂਟੀ ਸਿੱਖ ਸੋਚ, ਪਹਿਲੇ ਤੋਂ ਹੀ ਪਤਾ ਸੀ ਮੈਂ ਕਿ ਕੇਜਰੀਵਾਲ ਦੀ ਹੈ, ਤੇ ਹੁਣ ਹੌਲੀ ਹੌਲੀ ਉਹ ਚੀਜ਼ਾਂ ਬਾਹਰ ਨਿਕਲ ਰਹੀਆਂ।
ਬੀਜੇਪੀ ਦੇ ਨਾਲ ਸਮਝੌਤੇ ਦੀ ਗੱਲ ਕਰ ਰਹੇ।
ਜਿੱਦਾਂ ਬਾਕੀ।